ਮੈਡਮ, ਅੱਜ ਬਾਜ਼ਾਰ ਵਿੱਚ ਨਾਕਾ ਲਾ ਕੇ ਚਲਾਨ ਵੀ ਕੀਤੇ ਗਏ ਔਰ ਜੋ ਦੁਕਾਨਾਂ ਦੁਕਾਨਦਾਰਾਂ ਨੇ ਸਮਾਨ ਵਧਾਇਆ ਸੀਗਾ, ਉਹ ਵੀ ਬੰਦ ਰਖਾਇਆ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਮੁਤਾਬਕ ਜਿਹੜਾ ਹੈਗਾ ਹੈ ਕਿ ਬਾਜ਼ਾਰ ਮਾੜੇ ਅਨਸਰਾਂ ਦੇ ਉੱਤੇ ਸਾਡਾ ਪ੍ਰਭਾਵ ਪਵੇ, ਉਹਨਾਂ ਦੇ ਉੱਤੇ ਨੱਥ ਪਾਈ ਜਾਏ, ਉਹਨਾਂ ਦੇ ਤਹਿ- ਉਹਨਾਂ ਦੇ ਹੁਕਮਾਂ ਮੁਤਾਬਕ ਅਸੀਂ ਸ਼ਿਫਟਿੰਗ ਨਾਕਾਬੰਦੀ ਵੀ ਕਰ ਰਹੇ ਹਾਂ, ਜਿਹਦੇ ਤਹਿਤ ਅਸੀਂ ਚਲਾਨ ਵੀ ਕੀਤੇ ਆ ਤੇ ਜਿਹੜਾ ਦੁਕਾਨਦਾਰਾਂ ਨੇ ਸਮਾਨ ਬਾਹਰ ਵਧਾ ਕੇ ਲਗਾਇਆ ਹੋਇਆ ਹੈ, ਉਹਦੇ 'ਚ ਉਹਦੇ ਨਾਲ ਪਬਲਿਕ ਨੂੰ, ਅ, ਰਾਹਗੀਰਾਂ ਨੂੰ ਪ੍ਰੋਬਲਮ ਆਉਂਦੀ ਸੀ, ਜਿਹਦੇ ਤਹਿਤ ਅਸੀਂ ਇਹ ਮੁਹਿੰਮ ਅੱਜ ਚਲਾਈ ਸੀ ਤੇ ਸਾਰੇ ਹੀ ਅ, ਦੁਕਾਨਦਾਰਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਕਿ ਇਹਨਾਂ ਦਾ ਦੁਕਾਨ ਤੋਂ ਬਾਹਰ ਸਮਾਨ ਨਹੀਂ ਲੱਗਾ ਹੋਣਾ ਚਾਹੀਦਾ।
ਮੈਡਮ, ਤੁਸੀਂ ਬਾਹਰ ਨਹੀਂ ਦੇ ਕੇ ਆਉਂਦੇ, ਪਰ ਦੁਬਾਰਾ ਦੁਕਾਨਦਾਰ ਸਮਾਨ ਰੱਖ ਲੈਂਦੇ ਆ ਫਿਰ।
ਨਹੀਂ, ਹੁਣ ਅਸੀਂ ਰੈਗੂਲਰ ਰੂਟੀਨ ਦੀ ਚੈਕਿੰਗ ਕਰਾਂਗੇ। ਇਹ ਅਗਰ ਨਹੀਂ ਮੰਨਦੇ ਤੇ ਇਹਨਾਂ ਦੇ ਵੀ ਅਸੀਂ ਕਾਰਵਾਈ ਕਰਾਂਗੇ ਇਹਨਾਂ ਦੇ ਖਿਲਾਫ ਵੀ।
ਮੈਡਮ, ਅਕਸਰ ਦੇਖਣ ਨੂੰ ਆਇਆ ਕਿ ਛੁੱਟੀ ਹੁੰਦੀ ਹੈ ਤਾਂ ਜਿਹੜੇ ਨੌਜਵਾਨ ਮੁੰਡੇ ਹੁੰਦੇ ਆ, ਗੇੜੀਆਂ ਚਾਰ ਚਾਰ ਮੁੰਡੇ ਬੈਠੇ ਹੁੰਦੇ, ਮੋਟਰਸਾਈਕਲ ਬੈਠੇ ਹੁੰਦੇ ਆ, ਉਸ ਟਾਈਮ ਉਹਨਾਂ ਤੋਂ ਕੋਈ ਧਿਆਨ ਨਹੀਂ ਦਿੱਤਾ ਜਾਂਦਾ।
ਨਹੀਂ, ਇਸ ਰਿਗਾਰਡਿੰਗ ਵੀ ਅਸੀਂ ਕਰ ਰਹੇ ਹਾਂ ਕਿ ਜਦੋਂ ਛੁੱਟੀ ਦੇ ਟਾਈਮ ਤੇ ਅਸੀਂ ਸਕੂਲਾਂ ਦੇ ਸਾਹਮਣੇ ਅਹ, ਆਪਣੀ ਜਿਹੜੀ ਹੈਗੀ ਹੈ ਪੀਸੀਆਰ ਭੇਜਦੇ ਹੈਗੇ ਆ। ਹੁਣ ਕੱਲ ਐਸਐਸਪੀ ਸਾਹਿਬ ਵੱਲੋਂ ਇੱਕ ਹੋਰ ਟ੍ਰਿਪਲ ਆਰ ਸਾਡੇ ਵੱਲੋਂ ਇੱਕ ਗੱਡੀ ਦੇ ਉੱਪਰ ਕੈਮਰੇ ਲਗਾਏ ਗਏ ਹਨ। ਉਹ ਅਸੀਂ ਰੈਗੂਲਰ ਉਹ ਪੀਸੀਆਰ ਕਰਨਗੇ, ਰੂਟੀਨ 'ਚ ਗਸ਼ਤ ਕਰਨਗੇ ਸਾਰੇ ਏਰੀਆ ਵਿੱਚ।